ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਹੈਗਾ ਜੀ ਸਾਉਣ ਦੀ ਮਹੀਨੇ ਦੀ ਪੂਰਨਮਾਸ਼ੀ ਦਾ ਦਿਹਾੜਾ ਤੇ ਆਪਾਂ ਚੱਲੇ ਸੀਗੇ ਜੀ ਅੱਜ ਗੁਰਦੁਆਰਾ ਸਾਹਿਬ। ਤੇ ਅੱਜ ਸੰਡੇ ਵੀ ਆ ਤੇ ਗੁਰਦੁਆਰਾ ਸਾਹਿਬ ਚੱਲੇ ਸੀਗੇ ਮੱਥਾ ਟੇਕਣ। ਤੇ ਮੈਂ ਕਿਹਾ ਚਲੋ ਜਾਂਦੇ ਜਾਂਦੇ ਆਪਾਂ ਵੀਡੀਓ ਰਿਕਾਰਡ ਕਰਦੇ ਹਾਂ। ਜਿਵੇਂ ਵੀ ਆਪਾਂ ਨੂੰ ਸਭ ਨੂੰ ਪਤਾ ਵੀ ਭਾਦੋ ਦਾ ਮਹੀਨਾ ਆ ਰਿਹਾ ਵਾ ਤੇ ਭਾਦੋ ਦੇ ਮਹੀਨੇ ਵਿੱਚ ਤੇ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲਿਆਂ ਦੀ ਬਰਸੀ ਹੁੰਦੀ ਆ ਤੇ ਉਹਦੇ ਸੰਬੰਧੀ ਆਪਾਂ ਗੱਲ ਕਰਦੇ ਹਾਂ ਵੀ ਉਹ ਆਪਾਂ ਨੂੰ ਪਤਾ ਵੀ ਹਰ ਵਾਰੀ ਬਰਸੀ ਤੋਂ ਪਹਿਲਾਂ ਉੱਥੇ ਕਾਟ ਵੰਡਣੇ ਸ਼ੁਰੂ ਹੋ ਜਾਂਦੇ ਆ ਵੀ ਜਿਨ੍ਹਾਂ ਨੇ ਪਾਠ ਕਰਨਾ ਹੁੰਦਾ ਵਾ ਤੇ ਵੀ ਉਹ ਪਾਠ ਕਰਕੇ ਵੀ ਆਪਾਂ ਬਰਸੀ ਤੋਂ ਪਹਿਲਾਂ ਉਹ ਕਾਟ ਜਮ੍ਹਾਂ ਕਰਵਾ ਦਿੰਦੇ ਆ ਤੇ ਉੱਥੇ ਉਹ ਅਰਦਾਸ ਬੇਨਤੀ ਹੁੰਦੀ ਆ, ਜਿਹਦੀਆਂ ਵੀ ਮਨੋਕਾਮਨਾ ਹੁੰਦੀਆਂ ਵਾ ਪਰਮਾਤਮਾ ਉਹ ਜ਼ਰੂਰ ਪੂਰੀਆਂ ਕਰਦਾ। ਵੀ ਪਾਠ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜਾ ਪਾਠ ਕਰਦਾ ਵਾ ਉਹਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ ਗਾ। ਤੇ ਜੇ ਆਪਾਂ ਮਰਿਆਦਾ ਨਾਲ ਪਾਠ ਕਰਦੇ ਹਾਂ ਤੇ ਉਹ ਉਦੋਂ ਵੀ ਵਧੀਆ ਗੱਲ ਹੋ ਜਾਂਦੀ ਆ। ਜਿਵੇਂ ਕਿ ਹੁਣ ਨਾਨਕਸਰ ਪਾਠ ਹੁੰਦਾ ਮਰਿਆਦਾ ਨਾਲ, ਮਹੀਨੇ ਬਾਅਦ ਜਿਹੜੇ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਆ, ਕਾਰਡ ਲਿਜਾਂਦੇ ਆ, ਪੂਰੀ ਸਰਧਾ ਨਾਲ ਪਾਠ ਕਰਦੇ ਆ, ਫਿਰ ਉੱਥੇ ਅਰਦਾਸ ਬੇਨਤੀ ਕਰਵਾਉਂਦੇ ਆ ਤੇ ਪਰਮਾਤਮਾ ਉਹਨਾਂ ਦੀ ਮਨੋਕਾਮਨਾ ਜ਼ਰੂਰ ਪੂਰੀਆਂ ਕਰਦਾ। ਮੇਰੇ ਵੀ ਇਹ ਪਾਠ ਮੈਂ ਹਰ ਸਾਲ ਕਰਦੀ ਹਾਂ ਇਹ ਬਾਬਾ ਦੀ ਬਰਸੀ 'ਤੇ, ਭਾਦੋ ਦੀ 'ਤੇ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਇਹ ਤੁਸੀਂ ਮੰਨ ਕੇ ਵੇਖਿਓ, ਜਿਹੜੀ ਵੀ ਆਪਾਂ ਮਨੋਕਾਮਨਾ ਨੂੰ ਲੈ ਕੇ ਪਾਠ ਕਰਦੇ ਹਾਂ ਤੇ ਪਰਮਾਤਮਾ ਆਪਣੀ ਉਹ ਪੂਰੀ ਕਰਦਾ, ਆਪਾਂ ਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣ ਦਿੰਦਾ ਗਾ। ਤੇ ਇਹ ਤਾਂ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਹਾਂ ਵੀ ਕਾਰਟ ਵੀ ਮੈਂ ਤੁਹਾਨੂੰ ਸਕਰੀਨ 'ਤੇ ਲਾ ਦੂੰਗੀ, ਤੁਸੀਂ ਵੇਖ ਲਿਓ। ਆਪਾਂ 250 ਪਾਠ ਤਾਂ ਜਪਜੀ ਸਾਹਿਬ ਦੇ ਕਰਨੇ ਆ ਬਰਸੀ ਤੱਕ, ਜਿਹੜੇ ਵੀ ਕੋਈ ਵੀਰ ਭੈਣ ਕਰ ਸਕਦਾ ਵਾ, ਆਪਦੇ ਮਨ 'ਚ ਕਿਸੇ ਦੀ ਕੋਈ ਮਰਿਆਦ ਲੈ ਕੇ ਵੀ ਮੇਰੀ ਇਹ ਪਰਮਾਤਮਾ ਪੂਰੀ ਕਰ ਦਿੱਤੀ, ਸੱਚੇ ਪਾਤਸ਼ਾਹ ਉਹਦੀ ਜ਼ਰੂਰ ਪੂਰੀ ਕਰਨਗੇ। ਤੇ ਇਹ ਵਿੱਚ 50 ਪਾਠ ਹੁੰਦੇ ਜੀ ਸੁਖਮਨੀ ਸਾਹਿਬ ਦੇ। ਇਹ 13 ਭਾਦੋ ਦੀ 23 ਅਗਸਤ ਨੂੰ ਹੈਗੀ ਬਰਸੀ ਸੰਤਾਂ ਦੀ ਤੇ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਉੱਥੇ ਕਾਟ ਜਮ੍ਹਾਂ ਕਰਵਾਉਣੇ ਆ। ਤੇ ਜਿਹਨੇ ਵੀ ਮਤਲਬ ਜੇ ਤਾਂ ਕਿਸੇ ਕੋ ਉੱਥੇ ਕੋਈ ਸੰਪਰਕ ਕਰਕੇ ਉੱਥੇ ਕਾਟ ਜਮ੍ਹਾਂ ਕਰਵਾ ਕੇ ਆਪਦੀ ਅਰਦਾਸ ਬੇਨਤੀ ਕਰਵਾ ਸਕਦਾ, ਠੀਕ ਆ। ਜਿਹਨੇ ਵੀ ਕਰਨੀ ਆ ਜਾਂ ਆਪਣੇ ਨਾਲ ਸੰਪਰਕ ਕਰ ਲਿਓ, ਜਿਹਨੂੰ ਪਾਠ ਕਰ ਲਿਆ ਜਿਨ੍ਹਾਂ ਨੇ, ਤੇ ਉਹ ਆਪਾਂ ਨੂੰ ਦੱਸ ਦਿਓ ਤੇ ਆਪਾਂ ਨਾਂ ਦਾ ਪਤਾ ਲਿਖਾ ਦਿਓ, ਆਪਾਂ ਤੁਹਾਡੀ ਉੱਥੇ ਅਰਦਾਸ ਬੇਨਤੀ ਕਰਵਾ ਦਾਂਗੇ। ਹਾਂਜੀ, ਆਪਣੀ ਗੱਲ ਵਿੱਚ ਰਹਿ ਗਈ ਤਾਂ ਸੁਖਮਨੀ ਸਾਹਿਬ ਦੇ ਆ ਵੀ ਮਤਲਬ ਜਿਹਨੇ ਕਰਨੇ ਆ 50 ਪਾਠ ਸ੍ਰੀ ਸੁਖਮਨੀ ਸਾਹਿਬ ਦੇ ਆ, 250 ਪਾਠ ਸ੍ਰੀ ਜਪਜੀ ਸਾਹਿਬ ਦਾ ਵਾ। ਤੇ ਜਿਹੜੇ 2400 ਪਾਠ ਆਪਾਂ ਕਰਨਾ ਵਾ, ਜਿਹੜਾ ਵਾਹਿਗੁਰੂ ਵਾਹਿਗੁਰੂ ਕਰਨਾ ਵਾ ਤੇ ਉਹ ਮਾਲਾ ਫੇਰਨੀ ਆਪਾਂ, ਉਹ 2400 ਮਾਲਾ ਆਪਾਂ ਉਹਨਾਂ 'ਚ ਟਾਈਮ ਤੱਕ ਆਪਾਂ ਫੇਰ ਕੇ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਜਮ੍ਹਾਂ ਕਰਵਾ ਸਕਦੇ ਹਾਂ। ਜਿਹੜੇ ਮੇਰੇ ਵੀਰ ਭੈਣ ਪਾਠ ਨਹੀਂ ਕਰ ਸਕਦੇ, ਉਹ ਮਾਲਾ ਲੈ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਕੇ 2400 ਮਾਲਾ ਆਪਾਂ ਉਦੋਂ ਤੱਕ ਕਰਨੀ ਆ। ਤੇ 108 ਮਣਕਿਆਂ ਦੀ ਮਾਲਾ ਹੁੰਦੀ ਆ। ਤੇ ਜੇ ਕਿਸੇ ਨੇ ਏਕਮਕਾਰ ਤੇ ਲੈ ਕੇ ਨਾਨਕ ਖੁਸ਼ੀ ਭੀ ਤੱਕ ਤੋਂ ਪਹਿਲੀ ਪੌੜੀ ਦਾ ਪਾਠ ਕਰਨਾ ਵਾ ਤੇ ਉਹ ਉਦੋਂ ਤੱਕ ਆਪਾਂ ਕਰਨੀਆਂ ਵਾ। 108 ਮਣਕਿਆਂ ਵਾਲੀ ਮਾਲਾ ਹੁੰਦੀ ਆ ਤੇ ਉਹ ਆਪਾਂ ਮਹੀਨੇ ਵਿੱਚ 108 ਮਾਲਾ ਜਿਹੜੀਆਂ ਕਰਨੀਆਂ ਵਾ। ਤੇ ਜੇ ਕਿਸੇ ਨੇ ਰਾਮ ਰਾਮ ਦਾ ਕਰਨਾ ਵਾ, ਕਿਸੇ ਮੇਰੇ ਵੀਰ ਭੈਣ ਨੇ ਵਾਹਿਗੁਰੂ ਦਾ ਜਪ ਕਰਦੇ ਆ ਜਾਂ ਰਾਮ ਰਾਮ ਦਾ ਜਪ ਕਰਦੇ ਆ, ਉਹ 4800 ਜਿਹੜੀ ਮਾਲਾ ਵਾ ਤੇ ਉਹ ਆਪਾਂ ਮਹੀਨੇ ਤੱਕ ਰਾਮ ਰਾਮ ਦੀ ਕਰਨੀ ਆ।
ਤੇ ਇਹ ਸੀਗੀ ਆਪਣੀ ਛੋਟੀ ਜਿਹੀ ਵੀਡੀਓ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹਨੇ ਵੀ ਇਹ ਪਾਠ ਕਰਨਾ ਵਾ, ਪਰਮਾਤਮਾ ਤੋਂ ਉਹਦੇ ਖੁਸ਼ੀਆਂ ਲੈਣੀਆਂ ਵੀ ਪਾਠ ਦਾ ਸਾਰਿਆਂ ਲਈ ਆਪਾਂ ਪਤਾ ਕਰਦੇ ਹਾਂ ਜ਼ਰੂਰੀ ਹੈ ਤੇ ਆਪਾਂ ਨੂੰ ਫਲ ਵੀ ਮਿਲਦਾ। ਜੇ ਆਪਾਂ ਉਹ ਪਾਠ ਮਰਿਆਦਾ ਨਾਲ ਕਰਦੇ ਹਾਂ ਤੇ ਉਹਦਾ ਆਪਾਂ ਨੂੰ ਦੁੱਗਣਾ ਤਿੱਗਣਾ ਫਲ ਮਿਲਦਾ ਤੇ ਜਿਹੜੀ ਵੀ ਮਨੋਕਾਮਨਾ ਨੂੰ ਆਪਾਂ ਪਾਠ ਲੈ ਕੇ ਕਰਦੇ ਹਾਂ ਤੇ ਉਹ ਮਨੋਕਾਮਨਾ ਆਪਣੀ ਪੂਰੀ ਜ਼ਰੂਰ ਹੁੰਦੀ ਹੈ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।